ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਹ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ Milayi ਨੂੰ ਆਪਾਂ ਕਿਸ ਤਰ੍ਹਾਂ ਆਪਣੇ ਚਿਹਰੇ 'ਤੇ ਅਪਲਾਈ ਕਰ ਸਕਦੇ ਹਾਂ ਤੇ ਉਹਦੇ ਜਿਹੜੇ ਵਧੀਆ ਰਿਜ਼ਲਟ ਲੈ ਸਕਦੇ ਆਂਗੇ, ਤੇ Milayi ਦੇ ਵਿੱਚ ਕੀ ਆਪਾਂ ਮਿਕਸ ਕਰਨਾ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਲੈਣੀਆਂ ਨੇ, ਠੀਕ ਹੈ ਜੀ। ਬਹੁਤ ਸੋਹਣਾ ਫੇਸ ਹੈ ਜਿਹੜਾ ਉਹ ਹੋ ਜਾਂਦਾ ਜੇ ਆਪਾਂ ਰੈਗੂਲਰ ਯੂਜ਼ ਕਰਾਂਗੇ ਇਸ ਚੀਜ਼ ਨੂੰ। ਇੱਕ ਗਲੋ ਨਜ਼ਰ ਆਊਗਾ ਤੁਹਾਨੂੰ ਫੇਸ 'ਤੇ ਅਲੱਗ ਜਿਹੀ ਤਰ੍ਹਾਂ ਦਾ, ਜਿਵੇਂ ਕਿ ਆਪਾਂ ਕੋਈ ਮਹਿੰਗਾ ਜਿਹਾ ਫੇਸ਼ੀਅਲ ਕਰਵਾ ਕੇ ਹੈ ਨਾ ਫਿਰ ਗਲੋ ਆਉਂਦਾ ਜਿਹੜਾ ਫੇਸ 'ਤੇ ਆਪਣੇ 'ਤੇ। ਇਹਨੂੰ ਲਗਾਤਾਰ ਤੁਸੀਂ ਯੂਜ਼ ਕਰਕੇ ਦੇਖੋ, ਬਹੁਤ ਸੋਹਣੇ ਰਿਜ਼ਲਟ ਆ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਇੱਥੇ ਸਭ ਤੋਂ ਪਹਿਲਾਂ ਆਪਾਂ ਲੈ ਲੈਣੀ ਹੈ Milayi। ਇੱਕ ਚਮਚ ਤੁਸੀਂ Milayi ਦਾ ਲੈ ਸਕਦੇ ਹੋ ਤੁਹਾਡੇ ਫੇਸ ਦੇ ਅਕੋਰਡਿੰਗ, ਜਿੰਨਾ ਕੁ ਫੇਸ ਵਾਸਤੇ ਹੈ ਨਾ ਜ਼ਰੂਰੀ ਹੈਗਾ, ਜਿੰਨਾ ਕੁ ਲੱਗ ਜੂਗਾ ਤੁਹਾਡੇ ਫੇਸ 'ਤੇ ਉਨਾ ਕੁ Milayi ਲੈਣਾ ਤੁਸੀਂ ਨੇ। Milayi ਲੈ ਕੇ ਉਹਦੇ ਵਿੱਚ ਤੁਸੀਂ ਨਿੰਬੂ ਦੇ 5 ਤੋਂ 6 ਡਰੋਪਸ ਪਾ ਸਕਦੇ ਹੋ, 7 ਡਰੋਪਸ ਪਾ ਸਕਦੇ ਹੋ, ਠੀਕ ਹੈ ਜੀ। ਇੰਨੇ ਕੁ ਡਰੋਪਸ ਪਾਉਣੇ ਆ ਤੁਸੀਂ, ਇਹ ਨਹੀਂ ਹੈਗਾ ਕਿ ਸਾਰਾ ਅੱਧਾ ਨਿੰਬੂ ਨਿਚੋੜ ਲਿਆ ਹੈ ਨਾ, ਤਾਂ ਫਿਰ ਜ਼ਿਆਦਾ ਜਿਹੜਾ ਨਿੰਬੂ ਆਪਣੇ ਫੇਸ ਵਾਸਤੇ ਉਹ ਹਾਰਮਫੁਲ ਹੋ ਸਕਦਾ ਹੈਗਾ ਜੇ ਆਪਾਂ ਜ਼ਿਆਦਾ ਲਵਾਂਗੇ ਹੈ ਨਾ, ਤਾਂ ਇੰਨੇ ਕੁ ਡਰੋਪਸ ਹੀ ਤੁਸੀਂ ਲੈਣੇ ਹੈਗੇ। ਅਤੇ ਜੇਕਰ ਤੁਸੀਂ ਨਿੰਬੂ ਤੁਹਾਨੂੰ ਨਹੀਂ ਸਹੀ ਲੱਗਦਾ ਹੈ ਨਾ, ਤੁਹਾਨੂੰ ਸੂਟ ਨਹੀਂ ਕਰਦਾ ਤੁਹਾਡੀ ਸਕਿਨ ਨੂੰ, ਤਾਂ ਇੱਥੇ ਤੁਸੀਂ ਟਮਾਟਰ ਦਾ ਰਸ ਲੈ ਸਕਦੇ ਹੋ, ਠੀਕ ਹੈ ਜੀ। ਟਮਾਟਰ ਨੂੰ ਸੈਂਟਰ 'ਚੋਂ ਕੱਟ ਕੇ ਉਹਦੇ ਵਿੱਚੋਂ ਜਿਹੜਾ ਰਸ ਨਿਕਲਦਾ ਹੁੰਦਾ ਉਹ ਤੁਸੀਂ ਵਿੱਚ ਐਡ ਕਰ ਸਕਦੇ ਹੋਗੇ। ਅੱਧੇ ਟਮਾਟਰ ਦਾ ਰਸ ਜਿਵੇਂ ਕਿ ਉਹਦੀਆਂ ਵੀ ਡਰੋਪਸ ਲੈ ਸਕਦੇ ਹੋ ਤੁਸੀਂ, ਉਹਦੀਆਂ 12 ਤੋਂ 13 ਡਰੋਪਸ ਲੈ ਸਕਦੇ ਹੋਗੇ। ਟਮਾਟਰ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ, ਨਿੰਬੂ ਦਾ ਹੋ ਜਾਂਦਾ ਕਈ ਵਾਰ, ਕਈ ਸਕਿਨ 'ਤੇ ਹੋ ਜਾਂਦਾ, ਕਿਸੇ ਸਕਿਨ 'ਤੇ, ਕਿਸੇ ਸਕਿਨ 'ਤੇ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਸੋ ਮੈਨੂੰ ਸੂਟ ਕਰਦਾ ਤਾਂ ਕਰਕੇ ਮੈਂ ਨਿੰਬੂ ਦਾ ਰਸ ਜਿਹੜਾ ਇੱਥੇ ਪਾ ਲਿਆ ਸੀ। ਸੋ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ Milayi ਨੂੰ ਜਿਹੜਾ ਫੈਂਟ ਲਾਂਗੇ, ਅਤੇ ਜਿੰਨਾ ਚਿਰ ਕਰੀਮੀ ਜਿਹਾ ਟੈਕਸਚਰ ਨਹੀਂ ਆਉਂਦਾ ਹੈ ਨਾ, ਓਨਾ ਚਿਰ ਆਪਾਂ ਇਹਨੂੰ ਫੈਂਟ ਲਾਂਗੇ ਵਧੀਆ ਤਰੀਕੇ ਨਾਲ, ਅਤੇ ਇੱਕ ਕਰੀਮ ਜਿਹੀ ਬਣ ਜੂਗੀ ਇਹ ਇੱਕ ਤਰ੍ਹਾਂ ਦੀ। ਨਿੰਬੂ ਆ ਜਿਹੜਾ ਉਹ ਵਿੱਚ ਬਿਲਕੁਲ ਮਿਕਸ ਹੋ ਜੂਗਾ, ਨਿੰਬੂ ਦਾ ਰਸ ਪਾਇਆ ਜਿਹੜਾ ਆਪਾਂ ਨੇ, ਅਤੇ ਇੱਥੇ ਇੱਕ ਜਮ੍ਹਾਂ ਕਰੀਮ ਬਣ ਜੂਗੀ ਇਹ ਇੱਕ ਤਰ੍ਹਾਂ ਦੀ, ਠੀਕ ਹੈ ਜੀ। ਜਿਵੇਂ ਆਪਾਂ ਮਾਰਕੀਟ ਵਾਲੀ ਕਰੀਮ ਹੈ ਨਾ ਯੂਜ਼ ਕਰਦੇ ਆਂਗੇ, ਉੱਦਾਂ ਦਾ ਜਿਹੜਾ ਟੈਕਸਚਰ ਇਹਦਾ ਬਣ ਕੇ ਤਿਆਰ ਹੋ ਜੂਗਾ। ਅਤੇ ਚਲੋ ਜੀ, ਇੱਥੇ ਆਪਣੀ ਜਿਹੜੀ ਪੈਕ ਸੀਗਾ ਅਤੇ ਉਹ ਤਿਆਰ ਹੋ ਗਿਆ ਸੀਗਾ। ਆਪਾਂ ਇਹਨੂੰ ਪੈਕ ਨੂੰ ਲਗਾਵਾਂਗੇ ਅਤੇ ਲਗਾ ਕੇ ਫਿਰ ਚੰਗੀ ਤਰ੍ਹਾਂ ਇਹਦੀ 10 ਤੋਂ 15 ਮਿੰਟ ਮਸਾਜ ਕਰਾਂਗੇ ਆਪਣੇ ਫੇਸ 'ਤੇ, ਠੀਕ ਹੈ ਜੀ। ਸੋ ਹਰ ਇੱਕ ਵੀਡੀਓ 'ਚ ਮੈਂ ਪਹਿਲਾਂ ਦੱਸਦੀ ਹੁੰਦੀ ਹਾਂ ਕਿ ਆਪਾਂ ਕੁਛ ਵੀ ਅਪਲਾਈ ਕਰਨਾ ਆਪਣੇ ਫੇਸ 'ਤੇ, ਉਸ ਤੋਂ ਪਹਿਲਾਂ ਆਪਾਂ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਹੈਗਾ ਫੇਸ ਵਾਸ਼ ਨਾਲ, ਠੀਕ ਹੈ ਜੀ। ਪੈਕ ਲਗਾਉਣ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਸਟ ਨਹੀਂ ਹੋਣੀ ਚਾਹੀਦੀ ਤੁਹਾਡੇ ਫੇਸ 'ਤੇ, ਫੇਸ ਬਿਲਕੁਲ ਕਲੀਨ ਹੋਣਾ ਚਾਹੀਦਾ ਹੈਗਾ ਅਤੇ ਕੁਛ ਵੀ ਲੱਗਿਆ ਨਹੀਂ ਹੋਣਾ ਚਾਹੀਦਾ ਤੁਹਾਡੇ ਫੇਸ 'ਤੇ, ਠੀਕ ਹੈ ਜੀ। ਮੋਇਸਚਰਾਈਜ਼ਰ ਵਗੈਰਾ ਕੁਛ ਨਹੀਂ ਲਗਾਉਣਾ ਤੁਸੀਂ, ਡਰਾਈ ਚਿਹਰੇ 'ਤੇ ਹੀ ਇਸ ਨੂੰ ਅਪਲਾਈ ਕਰਨਾ ਹੈਗਾ, ਤਾਂ ਜੋ ਪੂਰਾ ਹੈ ਨਾ ਲਾਭ ਮਿਲੇ ਆਪਾਂ ਨੂੰ ਇਸ ਪੈਕ ਦਾ। ਅਤੇ Milayi ਹਰ ਇੱਕ ਦੇ ਘਰੇ ਹੁੰਦੀ ਹੈ, ਹੈ ਨਾ। ਅਤੇ ਦੁੱਧ ਦੇ ਉੱਪਰ ਜਿਹੜੀ ਮਲਾਈ ਆਉਂਦੀ ਹੈ, ਉਹਦਾ ਆਪਾਂ ਯੂਜ਼ ਕਰਦੇ ਹਾਂ। ਉਬਾਲੇ ਹੋਏ ਦੁੱਧ 'ਤੇ ਵੀ ਕਰ ਸਕਦੇ ਹਾਂ ਯੂਜ਼, ਠੰਡੀ ਕਰਕੇ, ਹੈ ਨਾ। ਅਤੇ ਉਬਾਲੇ ਹੋਏ ਦੁੱਧ 'ਤੇ ਆਉਂਦੀ ਹੈ, ਕਈ ਭੈਣਾਂ ਨਾ ਉਬਾਲ ਕੇ ਦੁੱਧ ਰੱਖਦੀਆਂ ਨੇਗੀਆਂ ਅਤੇ ਉਹ 'ਤੇ ਵਧੀਆ ਮੋਟੀ ਸਾਰੀ ਮਲਾਈ ਆ ਜਾਂਦੀ ਹੈ, ਉਹਨੂੰ ਵੀ ਯੂਜ਼ ਕਰ ਸਕਦੇ ਆਪਾਂ। ਅਦਰਵਾਈਜ਼ ਆਪਾਂ ਜਿਹੜੀ ਦੁੱਧ 'ਤੇ ਕਰੀਮ ਕਹਿ ਦਿੰਦੇ ਹਾਂ ਨਾ, ਉਹ ਆਉਂਦੀ ਹੁੰਦੀ ਹੈਗੀ ਕੱਚੇ ਦੁੱਧ 'ਤੇ ਹੀ, ਉਹਨੂੰ ਵੀ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਸੋ ਇੱਥੇ ਮੈਂ ਜਿਹੜਾ ਦੁੱਧ ਨੂੰ ਉਬਾਲ ਕੇ ਮਲਾਈ ਆਉਂਦੀ ਉਹਦੇ ਉੱਪਰ, ਉਹਨੂੰ ਯੂਜ਼ ਕਰ ਰਹੀ ਹੈਗੀ। ਅਤੇ ਪਹਿਲਾਂ ਆਪਾਂ ਆਪਣੀ, ਹੈ ਨਾ, ਫਿੰਗਰ ਦੀ ਹੈਲਪ ਨਾਲ ਹੀ ਆਪਣੇ ਫੇਸ 'ਤੇ ਸਾਰੇ 'ਤੇ ਅਪਲਾਈ ਕਰ ਲਾਂਗੇ ਇਸ ਕਰੀਮ ਨੂੰ ਅਤੇ ਉਸ ਤੋਂ ਬਾਅਦ ਆਪਾਂ ਮਸਾਜ ਕਰਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਕਈ ਭੈਣਾਂ ਦਾ ਮੈਨੂੰ ਕਮੈਂਟ ਆਇਆ ਸੀ, ਪਹਿਲਾਂ ਮੈਂ ਵੀਡੀਓਜ਼ ਕਾਫੀ ਪਾਈਆਂ ਹੋਈਆਂ ਨੇ ਬਿਊਟੀ ਨੂੰ ਲੈ ਕੇ, ਜਿਵੇਂ Skin Care ਨੂੰ ਲੈ ਕੇ, ਹੈ ਨਾ, ਅਤੇ ਵੀ ਟਮਾਟਰ ਵੀ ਸਾਨੂੰ ਜਿਹੜਾ ਸੂਟ ਨਹੀਂ ਕਰਦਾ ਹੈਗਾ, ਥੋੜ੍ਹਾ ਜਿਹਾ ਕਿ ਸਾਨੂੰ ਥੋੜ੍ਹੀ ਜਲਨ ਹੁੰਦੀ ਹੈ, ਜਿਵੇਂ ਕਿ ਉਹ ਕਹਿ ਦਿੰਦੇ ਨੇ, ਹੈ ਨਾ, ਟਮਾਟਰ ਨਾਲ ਵੀ, ਟਮਾਟਰ ਦੇ ਰਸ ਨਾਲ ਵੀ। ਤਾਂ ਤੁਸੀਂ ਵੀਰੇ ਵਿਟਾਮਿਨ ਸੀ ਦੀਆਂ ਨਾ ਗੋਲੀਆਂ ਆਉਂਦੀਆਂ ਨੇ, ਉਹਨਾਂ ਨੂੰ ਕੁੱਟ ਕੇ ਤੁਸੀਂ ਉਹ ਚੀਜ਼ ਨੂੰ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਨਿੰਬੂ ਅਤੇ ਟਮਾਟਰ ਦੇ ਵਿੱਚੋਂ ਆਪਾਂ ਨੂੰ ਵਿਟਾਮਿਨ ਸੀ ਮਿਲਦਾ ਹੁੰਦਾ ਹੈਗਾ, ਹੈ ਨਾ। ਅਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਟਮਾਟਰ ਨਹੀਂ ਸੂਟ ਕਰਦਾ, ਵੈਸੇ ਤਾਂ ਟਮਾਟਰ ਦਾ ਰਸ ਹਰ ਇੱਕ ਨੂੰ ਕਰ ਜਾਂਦਾ ਸੂਟ, ਪਰ ਇੱਕ ਦੋ ਵੀਡੀਓ 'ਤੇ ਕਿਸੇ ਭੈਣ ਦਾ ਕਮੈਂਟ ਆਇਆ ਸੀ ਕਿ ਸਾਨੂੰ ਜਿਹੜਾ ਜਲਨ ਮਹਿਸੂਸ ਹੁੰਦੀ ਹੈ ਟਮਾਟਰ ਲਾ ਕੇ, ਤਾਂ ਤੁਸੀਂ ਨਿੰਬੂ ਪਾ ਕੇ ਦੇਖ ਲਓ, ਹੈ ਨਾ, ਸ਼ਾਇਦ ਨਿੰਬੂ ਤੁਹਾਨੂੰ ਸੂਟ ਕਰੇ। ਅਤੇ ਨਹੀਂ ਫਿਰ ਤੁਸੀਂ ਵਿਟਾਮਿਨ ਸੀ ਦੀ ਗੋਲੀ ਨੂੰ ਕੁੱਟ ਕੇ ਚੰਗੀ ਤਰ੍ਹਾਂ ਉਹਦਾ ਪਾਊਡਰ ਬਣਾ ਕੇ ਉਹਨੂੰ ਮਿਕਸ ਕਰ ਸਕਦੇ ਹੋ ਵਿੱਚ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਆਪਾਂ ਜੈਂਟਲੀ ਮਸਾਜ ਕਰਾਂਗੇ ਆਪਣੇ ਫੇਸ ਦੇ ਉੱਪਰ, ਹਲਕੇ ਜਿਹੇ ਹੱਥ ਨਾਲ, ਹੈ ਨਾ, ਸਾਰੇ ਫੇਸ 'ਤੇ ਚੰਗੀ ਤਰ੍ਹਾਂ ਮਸਾਜ ਕਰਾਂਗੇ ਅਤੇ ਜਿਹੜਾ ਮਲਾਈ ਦਾ ਘਿਓ ਹੋਊਗਾ ਨਾ, ਉਹ ਨਿਕਲ ਜੂਗਾ ਆਪਣੇ ਫੇਸ ਦੇ ਉੱਪਰ ਅਤੇ ਆਪਣੀ ਸਕਿੰਨ ਹੈ ਜਿਹੜੀ ਉਹ ਘਿਓ ਮਿਲੂਗਾ ਉਹਨੂੰ, ਠੀਕ ਹੈ ਜੀ। ਅਤੇ ਨਾਲ ਵਿਟਾਮਿਨ ਸੀ ਵੀ ਮਿਲੂਗਾ ਅਤੇ ਵਿਟਾਮਿਨ ਈ ਵੀ ਮਿਲੂਗਾ ਅਤੇ ਆਪਣੀ ਸਕਿੰਨ ਹੈ ਜਿਹੜੀ ਦਿਨ ਪਰ ਦਿਨ ਚਮਕਣੀ ਸ਼ੁਰੂ ਹੋ ਜੂਗੀ, ਜਿਵੇਂ ਕਿ ਮੇਰੇ ਫੇਸ 'ਤੇ ਚਮਕ ਰਹਿੰਦੀ ਹੈ। ਮੈਂ ਜ਼ਿਆਦਾਤਰ ਇਹਨਾਂ ਰੈਮੀਡੀਜ਼ ਦਾ ਹੀ ਯੂਜ਼ ਕਰਦੀ ਹਾਂ। ਮੈਂ ਕੋਈ ਵੀ ਮਾਰਕੀਟ ਵਾਲੀ ਕਰੀਮ ਵਗੈਰਾ, ਕੋਈ ਸਿਰਮ ਵਗੈਰਾ ਨਹੀਂ ਯੂਜ਼ ਕਰਦੀ। ਮੈਂ ਘਰ ਦੇ ਵਿੱਚ ਜੋ ਚੀਜ਼ਾਂ, ਹੈ ਨਾ, ਮੈਨੂੰ ਪਤਾ ਹੁੰਦਾ ਕਿ ਮੈਂ ਕੀ ਪਾਇਆ ਇਹਦੇ ਵਿੱਚ, ਮੈਂ ਉਹੀ ਯੂਜ਼ ਕਰਦੀ ਹਾਂ, ਹੈ ਨਾ। ਸੋ ਜਿਹੜੀ ਆਪਾਂ ਮਾਰਕੀਟ ਤੋਂ ਕਰੀਮ ਵਗੈਰਾ ਲੈ ਕੇ ਆਉਂਦੇ, ਆਪਾਂ ਨੂੰ ਨਹੀਂ ਪਤਾ ਹੁੰਦਾ ਉਹਦੇ ਵਿੱਚ ਸਾਈਡ ਇਫੈਕਟ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਕੀ ਪਾਇਆ ਹੁੰਦਾ, ਹੈ ਨਾ, ਕੁਛ ਨਹੀਂ ਪਤਾ ਹੁੰਦਾ ਆਪਾਂ ਨੂੰ। ਅਤੇ ਤੁਸੀਂ ਦੇਖ ਸਕਦੇ ਹੋ ਗਲੋ ਨਜ਼ਰ ਆ ਰਿਹਾ ਸੀ ਮੇਰੇ ਫੇਸ 'ਤੇ ਇੱਕ ਤਰ੍ਹਾਂ ਦਾ, ਬਹੁਤ ਸੋਹਣਾ ਜਿਹੜਾ ਰਿਜ਼ਲਟ ਮਿਲਿਆ ਸੀ, ਮੈਨੂੰ ਖੁਸ਼ੀ ਹੋ ਰਹੀ ਸੀਗੀ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਹੀ ਤੁਸੀਂ ਮਸਾਜ ਕਰਨੀ ਹੈ ਚੰਗੀ ਤਰ੍ਹਾਂ, ਜਿੰਨਾ ਚਿਰ ਮਲਾਈ ਬਿਲਕੁਲ ਅਬਜ਼ਰਵ ਨਹੀਂ ਹੁੰਦੀ ਆਪਣੇ ਫੇਸ 'ਤੇ ਸਕਿੰਨ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਫੇਸ ਨੂੰ ਜਿਹੜਾ ਕਿਸੇ ਵੀ ਹਲਕੇ ਪੋਲੇ ਜਿਹੇ ਕੱਪੜੇ ਨਾਲ, ਹੈ ਨਾ, ਕਲੀਨ ਕਰ ਲਾਂਗੇ ਅਤੇ ਫੇਸ ਨੂੰ ਵਾਸ਼ ਕਰਾਂਗੇ, ਠੀਕ ਹੈ ਜੀ। ਅਤੇ ਗਲੋ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ ਰਿਜ਼ਲਟ, ਹੈ ਨਾ। ਅਤੇ ਕਮੈਂਟ ਕਰਿਓ ਜ਼ਰੂਰ ਭੈਣਾਂ ਮੇਰੀਆਂ, ਜਿਨ੍ਹਾਂ ਨੂੰ ਨਾ ਵੀਡੀਓ ਦੇ ਵਿੱਚ ਹੀ ਪਤਾ ਲੱਗਿਆ ਰਿਜ਼ਲਟ ਵੀ ਕਿੰਨਾ ਰਿਜ਼ਲਟ ਆਪਾਂ ਨੂੰ ਮਿਲਿਆ ਹੈਗਾ, ਹੈ ਨਾ। ਅਤੇ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਇਫੈਕਟਫੁੱਲ ਹੈ ਇਹ ਜਿਹੜੀ ਆਪਣੀ ਰੈਮਡੀ ਹੈ, ਬਹੁਤ ਜ਼ਿਆਦਾ ਵਧੀਆ ਜਿਹੜਾ ਇਹਦਾ ਰਿਜ਼ਲਟ ਮਿਲਦਾ ਆਪਾਂ ਨੂੰ। ਇੱਥੇ ਜਿਹੜਾ ਮੈਂ ਚਿਹਰਾ ਸਾਫ਼ ਕਰ ਰਹੀ ਸੀ, ਇਹਨੂੰ ਵੀਰੇ ਤੁਸੀਂ ਰਗੜ ਕੇ ਨਹੀਂ ਕਰਨਾ, ਬਾਹਲੇ ਜ਼ੋਰ ਨਾਲ ਨਹੀਂ ਕਰਨਾ, ਹਲਕੇ ਹੱਥ ਨਾਲ ਕਰਨਾ, ਬਿਲਕੁਲ ਹਲਕੀ ਜਿਹੀ। ਤੁਸੀਂ ਜਿਹੜੀ ਤੁਹਾਡਾ ਤੌਲੀਆ ਹੋਊਗਾ ਜਾਂ ਕੋਈ ਵੀ ਤੁਹਾਡਾ ਹੈ ਨਾ ਕੱਪੜਾ ਹੋਊਗਾ ਤੁਹਾਡੇ ਕੋਲ ਜਿਹਦੇ ਨਾਲ ਤੁਸੀਂ ਕਲੀਨ ਕਰਨਾ ਚਿਹਰੇ ਨੂੰ, ਰੁਮਾਲ ਵਗੈਰਾ ਹੈ ਨਾ, ਉਹਨੂੰ ਹਲਕਾ ਗਿੱਲਾ ਕਰਕੇ ਨਿਚੋੜ ਲੈਣਾ ਤੁਸੀਂ, ਕਿਉਂਕਿ ਗਿੱਲੇ ਕੱਪੜੇ ਨਾਲ ਜਲਦੀ ਜਿਹੜਾ ਚਿਕਨਾਈ ਵਾਲਾ ਚੀਜ਼ ਆਪਣੇ ਮਿਲਾਈ ਵਗੈਰਾ ਲੱਗੀ ਹੋਈ ਆਪਣੇ ਫੇਸ 'ਤੇ ਨਾ, ਉਹ ਹਲਕੀ ਜਿਹੇ ਹੱਥ ਨਾਲ ਹੀ ਸਾਫ਼ ਹੋ ਜੂਗੀ, ਤੁਹਾਨੂੰ ਰਗੜਨਾ ਨਹੀਂ ਪੈਣਾ ਜ਼ਿਆਦਾਤਰ, ਠੀਕ ਹੈ ਜੀ, ਜਦੋਂ ਤੁਸੀਂ ਗਿੱਲਾ ਕਰਕੇ ਪੂੰਝੋਗੇ, ਠੀਕ ਹੈ ਜੀ। ਅਤੇ ਇੱਥੇ ਮੈਂ ਸਾਫ਼ ਕਰ ਲਿਆ ਸੀ ਬਿਲਕੁਲ ਚਿਹਰਾ ਆਪਣਾ ਅਤੇ ਉਸ ਤੋਂ ਬਾਅਦ ਵਾਸ਼ ਕਰ ਲਿਆ ਸੀ ਫੋਕੇ ਪਾਣੀ ਨਾਲ। ਅਤੇ ਇੱਕ ਹੋਰ ਵੀਰੇ, ਸਰਦੀਆਂ ਚੱਲ ਰਹੀਆਂ ਨੇ ਹੈ ਨਾ, ਸਰਦੀਆਂ ਦੇ ਵਿੱਚ ਚਿਹਰੇ ਨੂੰ ਜਿਹੜਾ ਗਰਮ ਪਾਣੀ ਨਾਲ ਕਦੇ ਵੀ ਵਾਸ਼ ਨਾ ਕਰੋ। ਜਦੋਂ ਤੁਸੀਂ ਨਹਾਉਂਦੇ ਵੀ ਹੋ ਗਰਮ ਪਾਣੀ ਨਾਲ, ਤਾਂ ਤੁਸੀਂ ਇੱਕ ਪਾਸੇ ਹੈ ਨਾ ਹਲਕਾ ਗਰਮ ਪਾਣੀ ਰੱਖ ਲਓ ਜਿਹਦੇ ਨਾਲ ਤੁਸੀਂ ਫੇਸ ਵਾਸ਼ ਕਰ ਸਕਦੇ ਹੋ ਆਪਦਾ ਹੈ ਨਾ। ਜਿੰਨੇ ਗਰਮ ਪਾਣੀ ਨਾਲ ਆਪਾਂ ਨਹਾਉਂਦੇ ਹਾਂ, ਉਸੇ ਉਨੇ ਨਾਲ ਹੀ ਆਪਾਂ ਫੇਸ ਨੂੰ ਧੋ ਲੈਂਦੇ ਹਾਂ, ਤਾਂ ਉਹਦੇ ਨਾਲ Wrinkles ਆਉਂਦੀਆਂ ਨੇ, Wrinkles ਵਾਲੀ ਪ੍ਰੋਬਲਮ ਆ ਜਿਹੜੀ ਹੋਰ ਵੀ ਵੱਧ ਜਾਂਦੀ ਹੈ। ਸੋ ਇੱਥੇ ਵੀ ਜਿਹੜਾ ਰਿਜ਼ਲਟ ਹੈ ਤੁਹਾਨੂੰ ਦਿਸ ਰਿਹਾ ਹੈ ਨਾ ਵੀਡੀਓ ਦੇ ਵਿੱਚ ਹੀ ਹੈ ਨਾ। ਅਤੇ ਮੇਰੀ ਵੀਡੀਓ 'ਤੇ ਵੀਰੇ ਕੋਈ ਫਿਲਟਰ ਨਹੀਂ ਹੁੰਦਾ ਹੈਗਾ। ਸਾਹਮਣੇ ਖਿੜਕੀ ਹੈ, ਖਿੜਕੀ ਦੇ ਵਿੱਚੋਂ ਜਿਹੜਾ ਨੈਚੁਰਲੀ ਹੈ ਨਾ ਲਾਈਟ ਹੁੰਦੀ ਆ ਉਹ ਪੈ ਰਹੀ ਹੈ ਸੂਰਜ ਦੀ, ਅਤੇ ਕੋਈ ਮੈਂ ਰਿੰਗ ਲਾਈਟ ਵਗੈਰਾ ਨਹੀਂ ਲਾਉਂਦੀ ਹੁੰਦੀ। ਅਤੇ ਟਰਾਈ ਜ਼ਰੂਰ ਕਰਨਾ ਸਾਰੀਆਂ ਭੈਣਾਂ ਨੇ। ਅਤੇ ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।